ਕਦੇ ਸੋਚਿਆ ਹੈ, ਜਦੋਂ ਸਾਰਾ ਕੁਝ ਠੀਕ ਚੱਲ ਰਿਹਾ ਹੋਵੇ, ਫਿਰ ਵੀ ਅੰਦਰੋਂ ਖਾਲੀ-ਖਾਲੀ ਕਿਉਂ ਲੱਗਦਾ? ਸੱਚ ਇਹ ਹੈ, ਅਸੀਂ ਹਮੇਸ਼ਾ ਹੱਸਦੇ ਹੋਏ ਵੀ ਲੜ ਰਹੇ ਹੁੰਦੇ ਹਾਂ ਆਪਣੀ ਹੀ ਸੋਚ ਨਾਲ। ਜ਼ਿੰਦਗੀ ਨੂੰ ਜ਼ਿੰਦਗੀ ਵਾਂਗ ਜਿਉਣ ਦੀ ਆਦਤ ਪਾਓ। ਜ਼ਿੰਦਗੀ ਕੋਈ ਇੰਸਟਾਗ੍ਰਾਮ ਨਹੀਂ ਆ, ਇਸ ਲਈ ਇਸ ਨੂੰ ਫਿਲਟਰ ਦੇ ਬਿਨਾਂ ਵੀ ਅਸੈਪਟ ਕਰਨਾ ਸਿੱਖੋ। Positive ਰਹਿਣ ਦਾ ਮਤਲਬ ਫੇਕ ਹੱਸਣਾ ਨਹੀਂ ਹੁੰਦਾ, ਸਗੋਂ ਸੱਚ ਨੂੰ ਹੱਸ ਕੇ ਜੀਣਾ ਹੁੰਦਾ। ਆਈ ਨੋ, Positive ਰਹਿਣਾ ਆਸਾਨ ਨਹੀਂ ਹੁੰਦਾ, ਜਦ ਜ਼ਿੰਦਗੀ ਹਰ ਪਲ ਨਵਾਂ ਇਮਤਿਹਾਨ ਲੈ ਰਹੀ ਹੋਵੇ। ਆਪਣੀ ਲਾਈਫ 'ਚ ਆਉਣ ਵਾਲੇ ਸਾਰੇ ਅਪਸ ਐਂਡ ਡਾਊਨਸ ਨੂੰ ਸਵੀਕਾਰ ਕਰੋ, ਕਿਉਂਕਿ ਇਹ ਪਾਰਟ ਆਫ ਲਾਈਫ ਹਨ। ਅਸੀਂ ਸਾਰੇ ਕੋਸ਼ਿਸ਼ ਤਾਂ ਕਰਦੇ ਹਾਂ ਇਹ ਮੰਨਣ ਦੀ ਕਿ ਸਭ ਠੀਕ ਆ, ਪਰ ਅੰਦਰੋਂ ਅਸੀਂ ਵੀਕ ਹੋ ਜਾਂਦੇ ਹਾਂ। ਹਰ ਦਿਨ ਇੱਕੋ ਜਿਹਾ ਨਹੀਂ ਹੁੰਦਾ, ਇਸ ਲਈ Positive ਰਹਿਣਾ ਇਹ ਨਹੀਂ ਹੈ ਕਿ ਦੁੱਖ ਨਾ ਆਵੇ, Positive ਰਹਿਣਾ ਇਹ ਹੈ ਕਿ ਦੁੱਖ ਵਿੱਚ ਹੌਸਲਾ ਨਾ ਛੱਡਣਾ। Positive ਹੋਣਾ ਕੋਈ ਮਜਬੂਰੀ ਨਹੀਂ ਹੁੰਦੀ, ਇਹ ਤਾਂ ਇੱਕ ਬਹੁਤ ਹੀ ਸੋਹਣਾ ਸਫ਼ਰ ਹੈ। ਇਸ ਲਈ ਪੰਜ ਮਿੰਟ ਚੁੱਪਚਾਪ ਬੈਠ, ਨਾ ਮੋਬਾਈਲ, ਨਾ ਟੀਵੀ, ਸਿਰਫ ਤੂੰ ਤੇ ਤੇਰਾ ਮਨ। ਜਿਹੜਾ ਬੰਦਾ ਆਪਣੀ ਸੋਚ ਨੂੰ ਸਮਝ ਲੈਂਦਾ, ਉਹ ਦੁਨੀਆਂਦਾਰੀ ਨੂੰ ਵੀ ਚੰਗੀ ਤਰ੍ਹਾਂ ਸੰਭਾਲ ਲੈਂਦਾ। ਮੈਂ ਮੰਨਦੀ ਹਾਂ ਕਿ ਅਸੀਂ ਹਮੇਸ਼ਾ Positive ਨਹੀਂ ਰਹਿ ਸਕਦੇ, ਪਰ ਅਸੀਂ ਹਰ ਵਾਰੀ ਖੜ੍ਹੇ ਤਾਂ ਹੋ ਸਕਦੇ ਹਾਂ। ਕਦੇ ਹਾਰ ਨਹੀਂ ਮੰਨਣੀ ਅਸਲੀ ਪੋਜ਼ੀਟਿਵਿਟੀ ਹੁੰਦੀ ਹੈ। ਤਾਂ ਕਰਕੇ ਜੋ ਇਨਸਾਨ ਹਰ ਰੋਜ਼ ਛੋਟੀਆਂ ਖੁਸ਼ੀਆਂ 'ਤੇ ਧਿਆਨ ਦਿੰਦਾ, ਉਹ ਕਦੇ ਵੀ ਵੱਡੇ ਵੱਡੇ ਦੁੱਖਾਂ ਤੋਂ ਨਹੀਂ ਘਬਰਾਉਂਦਾ। Write down three things every day ਜਿਸ ਦੇ ਲਈ ਤੁਸੀਂ ਧੰਨਵਾਦੀ ਹੋ। Slowly your thinking will change on its own. ਸੱਚੇ ਲੋਕਾਂ ਨਾਲ ਰਵੋ, ਨਕਲੀ ਸਟੇਟਸ ਤੋਂ ਦੂਰ ਰਵੋ। ਜਿਹੜੇ ਤੈਨੂੰ ਹੱਸਦੇ ਵੇਖ ਕੇ ਖੁਸ਼ ਹੁੰਦੇ ਨੇ, ਉਹੀ ਤੇਰੇ ਅਸਲੀ Positive ਸਰਕਲ ਨੇ। ਫੇਕ ਲੋਕਾਂ ਨੂੰ ਬਲੌਕ ਕਰੋ, ਦਿਲ ਸਾਫ਼ ਤੇ ਹੌਲਾ ਹੋ ਜਾਵੇਗਾ। So in the end, positive ਰਹਿਣਾ ਆਰਟ ਨਹੀਂ ਹੈ, ਇਹ ਇੱਕ ਅਭਿਆਸ ਹੈ ਜੋ ਹਰ ਰੋਜ਼ ਕਰਨਾ ਪੈਂਦਾ ਹੈ। ਕੱਲ੍ਹ ਨਹੀਂ ਹੋਇਆ, ਕੋਈ ਗੱਲ ਨਹੀਂ, ਅੱਜ ਤੋਂ ਫੇਰ ਕੋਸ਼ਿਸ਼ ਕਰੋ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤੇ ਪਲੀਜ਼ ਸ਼ੇਅਰ ਕਰਨਾ ਨਾ ਭੁੱਲਣਾ।